ਆ ਚੈੱਕ ਕਰੋ ਤੇਜੀ ਭਾਜੀ, ਸਾਰੇ ਸਾਰੇ ਚਾਰ ਚਾਰ ਸੌ ਰੁਪਏ ਨੂੰ ਜੀ।
ਇਹ ਸਾਰੇ ਚਾਰ ਚਾਰ ਸੌ ਵਾਲੇ ਆ?
ਆਹ ਲਓ ਜੀ, ਆ ਚੈੱਕ ਕਰੋ, ਤਿੰਨ ਸੌ ਸੱਤਰ ਰੁਪਏ ਨੂੰ ਜੀ।
ਓਕੇ।
ਬੱਦਲ ਡਿਜ਼ਾਈਨ ਜੀ, ਆ ਗਿਆ ਬੱਦਲ ਤੇ ਛਾ ਗਿਆ ਬੱਦਲ ਵਾਲਾ ਡਿਜ਼ਾਈਨ ਜੀ।
ਓਕੇ।
ਆ ਚੈੱਕ ਕਰੋ ਜੀ, ਨੈਕ ਤੇ ਪੂਰੀ ਪਾਕਿਸਤਾਨੀ ਲੈਸ ਲੱਗੀ ਹੋਈ ਹੈ ਤੇ ਚਾਰ ਸਿੰਗਲ ਪੀਸ ਵੀ ਮਿਲੂਗਾ।
ਸਿੰਗਲ ਪੀਸ ਮਿਲ ਜੂ?
ਦੇਖ ਸਕਦੇ ਹੋ ਜੀ, ਆਫਲਾਈਨ ਆਨਲਾਈਨ ਦੋਵੇਂ 'ਚ ਅਸੀਂ ਡੀਲ ਕਰਦੇ ਹਾਂ ਜੀ।
ਆ ਪਾਰਸਲ ਵੀ ਪਏ ਨੇ ਪਰ।
ਹਿੰਦੁਸਤਾਨ ਦੇ ਕਿਸੇ ਵੀ ਗਲੀ ਮਹੱਲੇ ਕੂਚੇ 'ਚ ਬੈਠੇ ਹੋ, ਘਰ ਬੈਠੇ ਤੱਕ ਤੁਹਾਨੂੰ ਸਿੰਗਲ ਸੂਟ ਵੀ ਪਹੁੰਚਾਵਾਂਗੇ ਜੀ, ਐਸੇ ਰੇਟ ਵਿੱਚ ਪਹੁੰਚਾਵਾਂਗੇ ਜੀ। ਆ ਚੈੱਕ ਕਰੋ ਭਾਜੀ, ਚਾਰ ਸੌ ਰੁਪਏ ਵੀ ਸੂਟ ਮਲਮਲ ਕਾਟਨ ਦੁਪੱਟੇ ਦੇ ਨਾਲ।
ਓਕੇ ਜੀ।
ਦੋ ਸੌ ਤੋਂ ਢਾਈ ਸੌ ਡਿਜ਼ਾਈਨ ਸਾਡੇ ਕੋਲ ਮਿਲ ਜਾਣਗੇ। ਆ ਚੈੱਕ ਕਰੋ ਜੀ, ਪਾਕਿਸਤਾਨੀ ਡਿਜ਼ਾਈਨ ਜੇ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਜੇ।
ਓਕੇ।
ਆ ਲਓ ਜੀ, ਆ ਸ਼ਰਟ ਜੇ ਤੇਜੀ ਭਾਜੀ ਇਹਦੀ। ਆ ਚੈੱਕ ਕਰੋ ਤੇਜੀ ਭਾਜੀ, ਜਿੱਦਾਂ ਇਹ ਆਰਟੀਕਲ ਜੀ, ਆਰਟੀਕਲ ਜੀ ਲੈਂਥੀ ਆਰਟੀਕਲ ਆਊਗਾ ਜੀ, ਪੀਸ ਸਿੱਧਾ ਆਊਗਾ, ਕੋਈ ਆਡਾ ਪੀਸ ਨਹੀਂ ਆਣਾ ਜੀ।
ਹਾਂਜੀ।
ਢਾਈ ਮੀਟਰ ਦੀ ਲੈਂਥੀ ਸ਼ਰਟ ਜੇ, ਸਲਿਮ ਭੈਣਾਂ ਦਾ ਵੀ ਬਣੂਗਾ ਤੇ ਹੈਲਦੀ ਭੈਣਾਂ ਦਾ ਵੀ ਬਣੂਗਾ ਜੀ।
ਹਾਂਜੀ। ਹਾਂਜੀ। ਓਕੇ।
ਨਾਲ ਇਹਦੇ ਆਣਾ ਜੇ ਮਲਮਲ ਕੋਟਨ ਦਾ ਲੈਂਥੀ ਦੁਪੱਟਾ, ਬਿਲਕੁਲ ਸੌਫਟ ਦੁਪੱਟਾ ਜੀ। ਆ ਚੈੱਕ ਕਰੋ ਜੀ, ਬਿਲਕੁਲ ਸੌਫਟ ਦੁਪੱਟਾ ਤੇਜੀ ਭਾਜੀ।
ਓਕੇ। ਹਾਂਜੀ ਹਾਂਜੀ।
ਇਹਦੇ ਵਿੱਚ ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਲਓ। ਆ ਚੈੱਕ ਕਰੋ ਜੀ, ਆਹ ਡਿਜ਼ਾਈਨ ਜੀ, ਦੋ ਕਲਰ ਆਣਗੇ ਜੀ, ਜਿੰਨੇ ਮਰਜ਼ੀ ਤੁਸੀਂ।
ਓ ਕੀ ਪ੍ਰਾਈਸ ਹੈ ਇਹਦਾ?
ਤੇਜੀ ਭਾਜੀ, ਆਹ ਵਾਲਾ ਸੂਟ ਜਿਹੜਾ ਹੈਗਾ ਮਾਰਕੀਟ ਵਿੱਚ ਜਿਹੜਾ ਹੈਗਾ ਵਿਕਦਾ ਸਾਢੇ ਪੰਜ ਸੌ ਰੁਪਏ ਦਾ ਵਿਕਦਾ।
ਹਾਂਜੀ।
ਡਿਜ਼ਾਈਨ ਅਸੀਂ ਤੁਹਾਨੂੰ ਦੇ ਦਾਂਗੇ, ਦੋ ਸੌ ਤੋਂ ਢਾਈ ਸੌ ਡਿਜ਼ਾਈਨ ਦੇ ਦਾਂਗੇ ਤੇ ਆਰਟੀਕਲ ਦੀ ਰੇਂਜ ਸਿਰਫ ਤੇ ਸਿਰਫ ਚਾਰ ਸੌ ਰੁਪਏ ਦਾ ਸੂਟ ਜੀ।
ਓਕੇ।
ਔਰ ਇਹ ਚੈੱਕ ਕਰੋ ਭਾਜੀ, ਕਿਸੇ ਵੀ ਬੁਟੀਕ ਤੇ ਚੱਲ ਜਾਓ ਤੇ ਇੰਨੀ ਕਢਾਈ ਵੀ ਤੁਹਾਨੂੰ ਚਾਰ ਸੌ ਰੁਪਏ ਚ ਕਰਕੇ ਨਹੀਂ ਦੂਗੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੁਧਿਆਣੇ ਖੜੇ ਆ ਜੀ। ਸੂਟ ਤੁਹਾਨੂੰ ਲੇਡੀਜ਼ ਸੂਟ ਦਿਖਾਉਂਦੇ ਆ ਤੁਸੀਂ, ਪੂਰੇ ਟੌਪ ਦੇ ਸੂਟ ਨੇ ਤੇ ਰੇਟ ਦੇਖਿਓ ਬਾਈ ਦਾ, ਹੈਰਾਨ ਹੋ ਜਾਓਗੇ, ਸਿੰਗਲ ਪੀਸ ਹੀ ਮਿਲੂ। ਆਜੋ, ਵੀਡੀਓ ਨਾਲ ਬਣੇ ਰਹੋ ਜੀ। ਆਹ ਬਾਈ ਦੀ ਸ਼ਾਪ ਆ, ਅਰਚਨਾ ਸੂਟ ਸ਼ਾਪ ਦਾ ਨਾਮ ਆ। ਤੇ ਆਜੋ ਤੁਹਾਨੂੰ ਅੰਦਰ ਲੈ ਕੇ ਚੱਲਦੇ ਆ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ ਸਾਰੇ ਪੀਸ। ਆਹ ਨਾਮ ਦੇਖ ਲਓ, ਅਰਚਨਾ ਸੂਟ, ਤੇ ਉੱਪਰ ਨੰਬਰ ਵੀ ਲਿਖਿਆ ਹੋਇਆ। ਚਲੋ ਆਜੋ, ਅੰਦਰ ਲੈ ਕੇ ਚੱਲਦੇ ਆ ਤੁਹਾਨੂੰ ਤੇ ਪੁੱਛਦੇ ਆ ਬਾਈ ਨੂੰ ਕੀ ਹਿਸਾਬ ਕਿਤਾਬ ਆ, ਕਿਹੜਾ ਸੂਟ ਕਿੰਨੇ ਦਾ ਵਾ। ਆ ਗਿਆ ਆਪਾਂ ਅੰਦਰ ਤੇ ਬਾਕੀ ਤੁਸੀਂ ਆਪ ਹੀ ਦੇਖ ਲਓ, ਇੱਥੇ ਰਸ਼ ਕਾਫੀ ਹੁੰਦਾ ਵਾ। ਤੁਹਾਨੂੰ ਦਿਖਾਉਣਾ ਮੈਂ ਇੱਧਰੋਂ। ਜੇ ਕਸਟਮਰ ਆਉਂਦੇ ਆ, ਰਸ਼ ਹੁੰਦਾ ਤਾਂ ਹੀ ਤੁਹਾਨੂੰ ਪਤਾ ਵਧੀਆ ਚੀਜ਼ ਨਹੀਂ ਆਉਂਦਾ ਅਗਲਾ, ਨਹੀਂ ਇੰਨਾ ਇਕੱਠ ਨਹੀਂ ਹੁੰਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਕਾਫੀ ਕਸਟਮਰ ਆਏ ਹੋਏ ਨੇ। ਤੇ ਆਜੋ ਤੁਹਾਨੂੰ ਬਾਈ ਨੂੰ ਮਿਲਾਉਂਦੇ ਹਾਂ ਅੱਗੇ ਆਪਾਂ, ਵੀਡੀਓ ਨਾਲ ਬਣੇ ਰਹੋ। ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਨੇ? ਠੀਕ ਹੋ ਜੀ?
ਵਧੀਆ, ਹਾਂਜੀ ਹਾਂਜੀ। ਕੀ ਕੀ ਹੁੰਦਾ ਆਪਣੇ ਕੋਲ ਬਾਈ?
ਭਾਜੀ, ਆਪਣੇ ਕੋਲ ਲੇਡੀ ਸੂਟ ਦੀ ਸਾਰੀ ਕਲੈਕਸ਼ਨ ਹੁੰਦੀ ਹੈ ਜੀ।
ਹਾਂਜੀ।
ਢਾਈ ਸੌ ਤਿੰਨ ਸੌ ਤੋਂ ਲੈ ਕੇ ਢਾਈ ਤਿੰਨ ਹਜ਼ਾਰ ਤੱਕ ਦੀ ਰੇਂਜ ਹੁੰਦੀ ਹੈ ਜੀ।
ਓਕੇ।
ਜਿਹੜੀਆਂ ਸਾਡੀਆਂ ਭੈਣਾਂ ਨੇ ਸਿੰਗਲ ਸਿੰਗਲ ਪੀਸ ਲੈ ਕੇ ਵੈਰਾਈਟੀ ਬਣਾਉਣੀ ਹੈ, ਘਰ ਬੈਠੇ ਕੰਮ ਸ਼ੁਰੂ ਕਰਨਾ ਜੀ, ਇੱਕ ਵਾਰੀ ਤੁਸੀਂ ਜ਼ਰੂਰ ਵਿਜ਼ਿਟ ਕਰੋ। ਆਹ ਚੈੱਕ ਕਰੋ ਤੇਜੀ ਭਾਜੀ, ਜਿੱਦਾਂ ਇਹ ਆਰਟੀਕਲ ਜੀ, ਆਰਟੀਕਲ ਜੀ ਲੈਂਥੀ ਆਰਟੀਕਲ ਆਊਗਾ ਜੀ, ਪੀਸ ਸਿੱਧਾ ਆਊਗਾ, ਕੋਈ ਆਡਾ ਪੀਸ ਨਹੀਂ ਆਣਾ ਜੀ।
ਹਾਂਜੀ।
ਢਾਈ ਮੀਟਰ ਦੀ ਲੈਂਥੀ ਸ਼ਰਟ ਜੇ, ਸਲਿਮ ਭੈਣਾਂ ਦਾ ਵੀ ਬਣੂਗਾ ਤੇ ਹੈਲਦੀ ਭੈਣਾਂ ਦਾ ਵੀ ਬਣੂਗਾ ਜੀ।
ਹਾਂਜੀ। ਹਾਂਜੀ। ਓਕੇ।
ਨਾਲ ਇਹਦੇ ਆਣਾ ਜੇ ਮਲਮਲ ਕੋਟਨ ਦਾ ਲੈਂਥੀ ਦੁਪੱਟਾ, ਬਿਲਕੁਲ ਸੌਫਟ ਦੁਪੱਟਾ ਜੀ। ਆ ਚੈੱਕ ਕਰੋ ਜੀ, ਬਿਲਕੁਲ ਸੌਫਟ ਦੁਪੱਟਾ ਤੇਜੀ ਭਾਜੀ।
ਓਕੇ। ਹਾਂਜੀ ਹਾਂਜੀ।
ਇਹਦੇ ਵਿੱਚ ਡਿਜ਼ਾਈਨ ਤੁਸੀਂ ਜਿੰਨੇ ਮਰਜ਼ੀ ਲੈ ਲਓ। ਆ ਚੈੱਕ ਕਰੋ ਜੀ, ਆਹ ਡਿਜ਼ਾਈਨ ਜੀ,
ਓ
ਦੋ ਕਲਰ ਆਣਗੇ ਜੀ, ਜਿੰਨੇ ਮਰਜ਼ੀ ਤੁਸੀਂ।
ਕੀ ਪ੍ਰਾਈਸ ਹੈ ਇਹਦਾ?
ਤੇਜੀ ਭਾਜੀ, ਆਹ ਵਾਲਾ ਸੂਟ ਜਿਹੜਾ ਹੈਗਾ ਮਾਰਕੀਟ ਵਿੱਚ ਜਿਹੜਾ ਹੈਗਾ ਵਿਕਦਾ ਸਾਢੇ ਪੰਜ ਸੌ ਰੁਪਏ ਦਾ ਵਿਕਦਾ।
ਹਾਂਜੀ।
ਡਿਜ਼ਾਈਨ ਅਸੀਂ ਤੁਹਾਨੂੰ ਦੇ ਦਾਂਗੇ, ਦੋ ਸੌ ਤੋਂ ਢਾਈ ਸੌ ਡਿਜ਼ਾਈਨ ਦੇ ਦਾਂਗੇ ਤੇ ਆਰਟੀਕਲ ਦੀ ਰੇਂਜ ਸਿਰਫ ਤੇ ਸਿਰਫ ਚਾਰ ਸੌ ਰੁਪਏ ਦਾ ਸੂਟ ਜੀ।
ਓਕੇ।
ਔਰ ਇਹ ਚੈੱਕ ਕਰੋ ਭਾਜੀ, ਕਿਸੇ ਵੀ ਬੁਟੀਕ ਤੇ ਚੱਲ ਜਾਓ ਤੇ ਇੰਨੀ ਕਢਾਈ ਵੀ ਤੁਹਾਨੂੰ ਚਾਰ ਸੌ ਰੁਪਏ ਚ ਕਰਕੇ ਨਹੀਂ ਦੂਗੀ ਜੀ। ਤੇ ਚਾਰ ਸਿੰਗਲ ਪੀਸ ਵੀ ਮਿਲੂਗਾ, ਦੇਖ ਸਕਦੇ ਹੋ ਜੀ।
ਸਿੰਗਲ ਪੀਸ ਮਿਲ ਜੂ?
ਆਫਲਾਈਨ ਆਨਲਾਈਨ ਦੋਵੇਂ 'ਚ ਅਸੀਂ ਡੀਲ ਕਰਦੇ ਹਾਂ ਜੀ।
ਆ ਪਾਰਸਲ ਵੀ ਪਏ ਨੇ ਪਾਰ।
ਹਿੰਦੁਸਤਾਨ ਦੇ ਕਿਸੇ ਵੀ ਗਲੀ ਮਹੱਲੇ ਕੂਚੇ 'ਚ ਬੈਠੇ ਹੋ, ਘਰ ਬੈਠੇ ਤੱਕ ਤੁਹਾਨੂੰ ਸਿੰਗਲ ਸੂਟ ਵੀ ਪਹੁੰਚਾਵਾਂਗੇ ਜੀ, ਐਸੇ ਰੇਟ ਵਿੱਚ ਪਹੁੰਚਾਵਾਂਗੇ ਜੀ। ਆ ਚੈੱਕ ਕਰੋ ਭਾਜੀ, ਚਾਰ ਸੌ ਰੁਪਏ ਵੀ ਸੂਟ ਮਲਮਲ ਕਾਟਨ ਦੁਪੱਟੇ ਦੇ ਨਾਲ, ਦੋ ਸੌ ਤੋਂ ਢਾਈ ਸੌ ਡਿਜ਼ਾਈਨ ਸਾਡੇ ਕੋਲ ਮਿਲ ਜਾਣਗੇ।
ਓਕੇ ਜੀ।
ਆ ਚੈੱਕ ਕਰੋ ਜੀ, ਪਾਕਿਸਤਾਨੀ ਡਿਜ਼ਾਈਨ ਜੇ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਜੇ।
ਓਕੇ।
ਆ ਲਓ ਜੀ, ਆ ਸ਼ਰਟ ਜੇ ਤੇਜੀ ਭਾਜੀ ਇਹਦੀ ਆ ਰਹੀ ਇਹਦੀ ਬਾਟਮ ਤੇ ਨਾਲ ਇਹਦੇ ਆ ਚੈੱਕ ਕਰੋ ਦੁਪੱਟਾ ਜੀ, ਸੌਫਟ ਦੁਪੱਟਾ ਜੀ।
ਓਕੇ।
ਮਾਰਕੀਟ ਵਿੱਚ ਕੱਲਾ ਦੁਪੱਟਾ ਲੈਣ ਚੱਲ ਜਾਓ, ਦੋ ਸੌ ਢਾਈ ਸੌ ਦਾ ਕੱਲਾ ਦੁਪੱਟਾ ਤੁਹਾਨੂੰ ਮਿਲੂਗਾ ਜੀ। ਤੇ ਰਚਨਾ ਸੂਟ ਵਾਲੇ ਦੇਣਗੇ ਤੁਹਾਨੂੰ ਚਾਰ ਸੌ ਰੁਪਏ ਵੀ ਦੇਣਗੇ ਜੀ ਤੇ ਦੋ ਸੌ ਤੋਂ ਲੈ ਕੇ ਢਾਈ ਸੌ ਡਿਜ਼ਾਈਨ ਦੇਣਗੇ ਜੀ।
ਇਹ ਕੀ? ਅੱਛਾ, ਇਹ ਵੀ ਚਾਰ ਸੌ ਦੇ ਵਿੱਚ ਹੀ ਹੈ।
ਬਿਲਕੁਲ ਜੀ, ਆ ਚੈੱਕ ਕਰੋ ਜੀ, ਵੰਨ ਸੋਨੇ ਡਿਜ਼ਾਈਨ ਹੈ ਜੀ। ਆ ਚੈੱਕ ਕਰੋ ਤੇਜੀ ਭਾਜੀ, ਸਾਰੇ ਸਾਰੇ ਚਾਰ ਚਾਰ ਸੌ ਰੁਪਏ ਨੂੰ ਜੀ।
ਇਹ ਸਾਰੇ ਚਾਰ ਚਾਰ ਸੌ ਵਾਲੇ ਆ?
ਆ ਲਓ ਜੀ, ਆ ਚੈੱਕ ਕਰੋ, ਤਿੰਨ ਸੌ ਸੱਤਰ ਰੁਪਏ ਨੂੰ ਜੀ।
ਓਕੇ।
ਬੱਦਲ ਡਿਜ਼ਾਈਨ ਜੀ, ਆ ਗਿਆ ਬੱਦਲ ਤੇ ਛਾ ਗਿਆ ਬੱਦਲ ਵਾਲਾ ਡਿਜ਼ਾਈਨ ਜੀ।
ਅੱਛਾ।
ਆ ਚੈੱਕ ਕਰੋ ਜੀ, ਨੈਕ ਤੇ ਪੂਰੀ ਪਾਕਿਸਤਾਨੀ ਲੈਸ ਲੱਗੀ ਹੋਈ ਹੈ ਜੀ।
ਹਾਂਜੀ।
ਨਾਲ ਇਹਦਾ ਦੁਪੱਟਾ ਵੀ ਮਲਮਲ ਕਾਟਨ ਦਾ ਤਿੰਨ ਸੌ ਸੱਤਰ ਰੁਪਏ ਵਿੱਚ, ਤਿੰਨ ਸੌ ਸੱਤਰ ਰੁਪਏ ਤੇ ਸਿੰਗਲ ਪੀਸ ਵੀ ਮਿਲੇਗਾ ਤੇ ਘਰ ਬੈਠੇ ਵੀ ਮਿਲੇਗਾ ਜੀ।
ਓਕੇ। ਓਕੇ।
ਆ ਚੈੱਕ ਕਰੋ ਜੀ, ਡਿਜ਼ਾਈਨ ਬਹੁਤ ਸੋਹਣੇ। ਆ ਚੈੱਕ ਕਰੋ, ਮਾਰਕੀਟ ਵਿੱਚ ਡਿਜ਼ਾਈਨ ਨੇ ਧੂਮ ਮਚਾਈ ਪਈ ਹੈ। ਆ ਵੀ ਆਊਗਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਜੀ।
ਓਕੇ।
ਆ ਲਓ ਜੀ,
ਸੋਹਣਾ ਪੀਸ ਆ ਜੀ।
ਜਿਹੜੀਆਂ ਸਾਡੀਆਂ ਭੈਣਾਂ ਨੇ ਘਰ ਬੈਠੇ ਸਿੰਗਲ ਸਿੰਗਲ ਪੀਸ ਲੈ ਕੇ ਆਪਣੀ ਵੈਰਾਈਟੀ ਬਣਾਣੀ, ਇੱਕ ਵਾਰੀ ਤੁਸੀਂ ਜ਼ਰੂਰ ਦਰਸ਼ਨ ਦਿਓ। ਆ ਚੈੱਕ ਕਰੋ ਜੀ, ਮਾਰਕੀਟ ਵਿੱਚ ਬਾਰਾਂ ਸੌ ਪਚਾਨਵੇਂ ਰੁਪਏ ਦਾ ਵਿਕਦਾ ਪਿਆ ਜੀ ਤੇ ਰਚਨਾ ਸੂਟ ਵਾਲੇ ਦੇਣਗੇ ਜੀ ਪਾਕਿਸਤਾਨੀ ਆਰਟੀਕਲ, ਪੂਰਾ ਚਮਚਮ ਕਰਦਾ ਪੀਸ ਤੇ ਨਾਲ ਇਹਦੇ ਤੇਜੀ ਬਾਜੀ ਆਊਗਾ ਜੀ ਕਰਾਚੀ ਦਾ ਦੁਪੱਟਾ, ਪਿਓਰ ਦਾ ਦੁਪੱਟਾ ਸਾਢੇ ਛੇ ਸੌ ਰੁਪਏ ਵਿੱਚ।
ਓਕੇ, ਇਹਦਾ ਸਾਢੇ ਛੇ ਸੌ।
ਆ ਬਿਲਕੁਲ ਜੀ, ਆ ਚੈੱਕ ਕਰੋ ਜੀ, ਚਾਰ ਸੌ ਰੁਪਏ ਵਿੱਚ, ਚਾਰ ਸੌ ਰੁਪਏ ਵਿੱਚ ਮਿਲੂਗਾ ਜੀ।
ਓਕੇ ਭਾਜੀ।
ਸਾਡੀ ਸ਼ਾਪ ਜਿਹੜੀ ਹੈਗੀ ਜੀ ਰਚਨਾ ਸੂਟ, ਕੂਚਾ ਨੰਬਰ ਗਿਆਰਾਂ ਬਾਰਾਂ, ਫੀਲਗੰਜ, ਲੁਧਿਆਣਾ ਜੀ।
ਓਕੇ ਜੀ।
ਆ ਲਓ ਜੀ, ਚੈੱਕ ਕਰੋ ਜੀ, ਘੇਰੇ ਤੇ ਪੂਰਾ ਵਰਕ ਤਿੰਨ ਸੌ ਨੱਬੇ ਰੁਪਏ ਵਿੱਚ, ਤਿੰਨ ਸੌ ਨੱਬੇ ਰੁਪਏ ਵਿੱਚ ਮਿਲੂਗਾ ਜੀ।
ਓਕੇ ਸਰ।
ਦੁਪੱਟਾ ਵੀ ਚੈੱਕ ਕਰ ਲਓ ਜੀ, ਮਲਮਲ ਕਾਟਨ ਦਾ ਸੌਫਟ ਦੁਪੱਟਾ ਜੀ।
ਓਕੇ। ਇਹ
ਕਲਰ ਵੀ ਬਹੁਤ ਪਿਆਰੇ ਆਣਗੇ ਜੀ। ਲਖਨਵੀ ਸੂਟ ਜੇ ਤੁਸੀਂ ਲੈਣੇ ਨੇ ਤਾਂ ਇਹ ਤੇਜੀ ਬਾਜੀ ਆਊਗਾ ਜੀ ਸਿਰਫ ਤੇ ਸਿਰਫ ਤਿੰਨ ਸੌ ਨੱਬੇ ਰੁਪਏ ਦਾ ਸੂਟ ਜੀ।
ਇਹਨਾਂ ਦਾ ਕੀ ਪ੍ਰਾਈਸ ਆ? ਓਕੇ।
ਆ ਲਖਨਵੀ ਸੂਟ ਆਣਗੇ ਜੀ ਚਾਰ ਸੌ ਰੁਪਏ ਵਿੱਚ, ਪੂਰੇ ਘੇਰੇ ਤੇ ਕਢਾਈ ਤੇ ਲੈਂਥ ਇਹਦੀ ਜਿਹੜੀ ਆਊਗੀ ਜੀ ਚੁਤਾਲੀ ਤੋਂ ਪੰਤਾਲੀ ਇੰਚ ਲੈਂਥ ਆਊਗੀ ਜੀ ਚਾਰ ਸੌ ਰੁਪਏ ਵਿੱਚ। ਆ Check ਕਰੋ, ਇੱਕ ਤੱਕ ਸ਼ਾਨਦਾਰ ਡਿਜ਼ਾਈਨ ਜੇ।
ਓਕੇ sir.
ਤੇ ਜੇ ਤੁਸੀਂ ਲੈਣੇ ਨੇ ਬੁਟੀਕ ਪੀਸ, ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਸੂਟਾਂ ਨੇ ਮਾਡਲ ਨੇ ਧੂਮ ਮਚਾਈ ਪਈ, ਉਹ ਵੀ ਆਰਟੀਕਲ ਸਾਡੇ ਕੋਲ ਮਿਲ ਜਾਣਗੇ। ਆ ਚੈੱਕ ਕਰੋ ਜੀ, ਮਸਲਿਨ ਦਾ ਸ਼ਰਟ ਆਊਗੀ ਜੀ, ਬਾਟਮ ਨਾਲ ਇਹਦੇ ਪਲੇਨ ਤੇ ਨਾਲ ਇਹਦੇ ਆਏਗਾ ਡਿਜ਼ਾਈਨਰ ਦੁਪੱਟਾ ਜੀ।
ਓਕੇ ਜੀ।
ਇਦਾਂ ਦੇ ਬੁਟੀਕ ਸਟਾਈਲ ਆਰਟੀਕਲ, ਮਾਡਲ ਵਾਲੇ ਵੀ ਆਰਟੀਕਲ ਸਾਡੇ ਕੋਲ ਮਿਲ ਜਾਣਗੇ ਜੀ। ਆ ਚੈੱਕ ਕਰ ਸਕਦੇ ਹੋ, ਆ ਲਓ ਜੀ, ਬਹੁਤ ਹੀ ਸ਼ਾਨਦਾਰ ਆ ਵੀ ਡਿਜ਼ਾਈਨ ਜੇ, ਮਸਲੀਨ ਦੀ ਸ਼ਰਟ ਜੇ, ਨਾਲ ਇਹਦੇ ਆਏਗਾ ਜੀ ਮਸਲੀਨ ਦਾ ਡਿਜ਼ਾਈਨਰ ਦੁਪੱਟਾ।
ਹਾਂਜੀ।
ਇਦਾਂ ਦੇ ਆਰਟੀਕਲ ਵੀ ਮਿਲਣਗੇ ਜੀ ਸਾਢੇ ਛੇ ਸੌ ਰੁਪਏ ਵਿੱਚ, ਸਿੰਗਲ ਪੀਸ ਵੀ ਮਿਲੂਗਾ ਜੀ। ਆ ਲਓ ਜੀ,
ਆਪਣੇ ਕੀ ਨਾਮ ਹੈ ਇੰਸਟਾ ਦੇ ਆਈਡੀ ਦਾ, ਕੀ ਨਾਮ ਹੈ ਤੁਹਾਡੀ ਦਾ?
ਸਾਡੀ ਇੰਸਟਾ ਤੇ ਆਪਣੀ ਪਰਸਨਲ ਆਈਡੀ ਵੀ ਹੈ ਜੀ, ਰਚਨਾ ਸੂਟ ਦੇ ਨਾਮ ਤੇ ਸਾਡੀ ਆਈਡੀ ਹੈਗੀ ਜੀ। ਤੁਸੀਂ ਉੱਤੇ ਵੀ ਸਾਨੂੰ ਸਾਡੇ ਰੋਜ਼ ਦੀ ਅਪਡੇਟ ਦੇਖ ਸਕਦੇ ਹੋ। ਆ ਚੈੱਕ ਕਰੋ ਭਾਜੀ, ਆ ਬਹੁਤ ਹੀ ਸ਼ਾਨਦਾਰ ਆਰਟੀਕਲ ਜੀ, ਪਿਓਰ ਮਸਲੀਨ ਦਾ ਪੰਜ ਮੀਟਰ ਆਰਟੀਕਲ ਜੀ। ਜਿੱਦਾਂ ਮਾਡਲ ਨੇ ਪਾਇਆ ਉਦਾਂ ਹੀ ਅਸੀਂ ਰੈਡੀ ਕਰਾਇਆ ਜੀ। ਇਹਦੇ ਆ Check ਕਰ ਲਓ, ਬਾਜ਼ੂ ਚੈੱਕ ਕਰ ਲਓ ਜੀ, ਬਾਜ਼ੂ ਤੇ ਵੀ ਪੂਰਾ ਵਰਕ ਤੇ ਨਾਲ ਇਹ ਉਹਦੇ ਬਾਟਮ ਤੇ ਵੀ ਵਰਕ, ਨਾਲ ਇਹਦੇ ਦੁਪੱਟਾ।
Okay sir. Okay sir.
ਆ ਚੈੱਕ ਕਰੋ ਜੀ ਮਾਡਲ ਦੀ ਫੋਟੋ, ਸੇਮ ਮਾਡਲ ਨੇ ਪਾਇਆ ਉਦਾਂ ਹੀ ਅਸੀਂ ਰੈਡੀ ਕਰਾ ਦਿੰਦੇ ਆ ਜੀ।
Okay sir.
ਆ ਚੈੱਕ ਕਰ ਲਓ ਜੀ, ਮਾਡਲ ਨੇ ਜਿਹੜਾ ਆਰਟੀਕਲ ਪਾਇਆ ਜੀ ਉਹ ਅੱਠ ਹਜ਼ਾਰ ਨੌ ਹਜ਼ਾਰ ਰੁਪਏ ਦਾ, ਤੇ ਅਸੀਂ ਦੇ ਦੇਣਾ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ ਵਿੱਚ।
Okay sir.
ਇਸ ਤੋਂ ਬਾਅਦ ਸਾਡਾ ਇੱਕ ਆਰਟੀਕਲ ਆ ਗਿਆ ਜੀ, ਆ ਚੈੱਕ ਕਰੋ ਜੀ। ਆ ਲਓ ਜੀ, ਪੰਜ ਮੀਟਰ ਰਨਿੰਗ ਸੂਟ ਆਊਗਾ ਜੀ, ਪੰਜ ਮੀਟਰ ਕਾਟਨ ਦਾ ਰਨਿੰਗ ਸੂਟ, ਨਾਲ ਇਹਦੇ ਆਏਗਾ ਜੀ ਮਲਮਲ ਕਾਟਨ ਦਾ ਸੌਫਟ ਦੁਪੱਟਾ ਜੀ।
Okay sir. Okay sir.
ਆ ਚੈੱਕ ਕਰੋ, ਦੁਪੱਟੇ ਦੀ ਲੈਂਥ ਵੀ ਚੈੱਕ ਕਰ ਲਓ ਜੀ। ਪੰਜ ਮੀਟਰ ਰਨਿੰਗ ਸੂਟ ਤੇ ਚਾਰ ਬੜੇ ਹੀ ਪਿਆਰੇ ਕਲਰਾਂ ਦੇ ਵਿੱਚ ਜੀ। ਆ ਚੈੱਕ ਕਰੋ ਜੀ, ਚਾਰੋਂ ਕਲਰ ਬਹੁਤ ਪਿਆਰੇ ਜੇ। ਤੇ ਤੇਜੀ ਭਾਜੀ ਇਹ ਮਿਲਣਾ ਤੁਹਾਨੂੰ ਬਾਰਾਂ ਸੌ ਰੁਪਏ ਦਾ।
ਇਹਦਾ ਪ੍ਰਾਈਸ ਕੀ ਹੈ ਜੀ? ਓਕੇ।
ਬਾਰਾਂ ਸੌ ਦਾ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਪੀਸ, ਚਾਰ ਪੀਸ ਮਿਲਨੇ ਬਾਰਾਂ ਸੌ ਰੁਪਏ ਦੇ। ਇੱਕ ਸੂਟ ਪਿਆ ਗਿਆ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਦਾ ਜੀ।
ਓਕੇ ਜੀ।
ਤੇ ਬਿਲਕੁਲ ਜੀ, ਬਾਰਾਂ ਸੌ ਰੁਪਏ ਦੇ ਚਾਰ ਸੂਟ ਦਾਂਗੇ ਜੀ, ਪੰਜ ਮੀਟਰ ਰਨਿੰਗ ਸੂਟ ਆਏਗਾ।
ਚਾਰ ਸੂਟ ਦਓਗੇ ਇਹ ਬਾਰਾਂ ਸੌ ਦੇ? ਜੇ ਸਿੰਗਲ ਲੈਣਾ ਫਿਰ ਮਹਿੰਗਾ ਪਊਗਾ?
ਨਹੀਂ, ਇਹ ਇਹ ਜਿਹੜਾ ਮਿਲੂਗਾ ਇਹ ਤਾਂ ਪੈਕ ਸੈੱਟ ਹੀ ਮਿਲੂਗਾ ਜੀ।
ਇਹ ਸਿੰਗਲ ਨਹੀਂ ਇਹ ਮਿਲਣਾ।
ਬਾਕੀ ਜਿਹੜੇ ਹੈਗੇ ਉਹ ਸਾਰੇ ਸਿੰਗਲ ਸਿੰਗਲ ਪੀਸ ਤੁਸੀਂ ਲੈ ਸਕਦੇ ਹੋ, ਘਰ ਬੈਠੇ ਵੀ ਮੰਗਾ ਸਕਦੇ ਹੋ ਜੀ।
ਓਕੇ ਓਕੇ ਓਕੇ, ਠੀਕ ਹੈ ਜੀ।
ਤੇ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ, ਜਿਹੜੀਆਂ ਸਾਡੀਆਂ ਭੈਣਾਂ ਨੇ ਘਰ ਬੈਠੇ ਸਿੰਗਲ ਸਿੰਗਲ ਪੀਸ ਲੈ ਕੇ ਆਪਣੀ ਵੈਰਾਈਟੀ ਬਣਾਉਣੀ ਹੈ, ਨਵਾਂ ਕੰਮ ਸ਼ੁਰੂ ਕਰਨਾ ਹੈ, ਇੱਕ ਵਾਰੀ ਤੁਸੀਂ ਜ਼ਰੂਰ ਦਰਸ਼ਨ ਦਿਓ ਰਚਨਾ ਸੂਟ, ਕੂਚਾ ਨੰਬਰ ਗਿਆਰਾਂ ਬਾਰਾਂ, ਫੀਲਡਗੰਜ, ਲੁਧਿਆਣਾ ਜੀ।
ਓਕੇ ਸਰ, thank you ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਜੀ।